ਬਾਬਾ ਬੁੱਢਾ ਜੀ ਸਵੇਰ ਦੇ ਕਹਿ ਰਹੇ ਨੇ ਵੀ ਭੁੱਖ ਬੜੀ ਲੱਗੀ। ਸੇਵਾਦਾਰ ਕਹਿੰਦੇ ਜੀ ਪ੍ਰਸ਼ਾਦੇ ਦਾ ਪ੍ਰਬੰਧ ਕਰੀਏ? ਕਹਿੰਦੇ ਨਹੀਂ। ਮਾਤਾ ਜੀ ਨੂੰ ਵੇਖ ਕੇ ਹਲ ਰੋਕ ਦਿੱਤਾ। ਅੱਗੋਂ ਦੀ ਗਏ, ਸੀਸ ਤੋਂ ਪ੍ਰਸ਼ਾਦਾ ਲੁਹਾਇਆ। ਪੁੱਤਰਾਂ ਦਾ ਫਿਕਰ ਤੇ ਮਾਵਾਂ ਨੂੰ ਹੀ ਹੁੰਦਾ ਨਾ, ਮੈਨੂੰ ਭੁੱਖ ਲੱਗੀ ਸੀ ਡਾਢੀ, ਆ ਮੇਰੀ ਮਾਂ ਨੂੰ ਫਿਕਰ। ਪ੍ਰਸ਼ਾਦਾ ਲੁਹਾਇਆ, ਥੱਲੇ ਰੱਖਿਆ, ਬਹਿ ਗਏ ਖੇਤ ਦੇ ਵਿੱਚ। ਮਾਤਾ ਜੀ ਵੀ ਬਹਿ ਗਏ ਕੋਲ। ਜਦ ਖੋਲ੍ਹਿਆ ਪ੍ਰਸ਼ਾਦਾ, ਮਿੱਸੇ ਪ੍ਰਸ਼ਾਦੇ, ਗੰਢਾ, ਲੱਸੀ, ਅਚਾਰ, ਮੱਖਣ। ਮਾਰੀ ਮੁੱਕੀ ਤੇ ਗੰਢਾ ਭੰਨਿਆ ਤੇ ਗੰਢੇ ਦੇ ਵਿੱਚੋਂ ਫਾੜੀ ਦੂਰ ਜਾ ਕੇ ਡਿੱਗੀ, ਇੱਕ ਟੁਕੜਾ। ਤੇ ਮਾਤਾ ਜੀ ਬੈਠੇ ਨੇ ਹੱਥ ਜੋੜ ਕੇ ਤੇ ਬਾਬਾ ਜੀ ਬਚਨ ਕਰੀ ਜਾਂਦੇ ਨੇ, ਮਾਤਾ ਜੀ, ਤੇਰੇ ਘਰ ਇੱਕ ਬੜੀ ਬਲੀ ਯੋਧਾ ਸੂਰਮਾ ਪੁੱਤਰ ਪੈਦਾ ਹੋਵੇਗਾ। ਆ ਜਿਵੇਂ ਮੈਂ ਗੰਢਾ ਭੰਨਿਆ ਨਾ, ਉਹ ਜ਼ਾਲਮਾਂ ਦੇ ਸਿਰ ਭੰਨਿਆ ਕਰੇਗਾ। ਬਾਬਾ ਜੀ ਨਾਲੇ ਗੰਢਾ ਭੰਨੀ ਜਾਂਦੇ, ਨਾਲੇ ਵਰਦਾਨ ਵਰ ਦੇਈ ਜਾਂਦੇ ਨੇ। ਪ੍ਰਸ਼ਾਦਾ ਬੜੇ ਪਿਆਰ ਨਾਲ ਛਕਿਆ।